ਨੀ ਕਿਰਨ, ਸਾਉਣ ਦਾ ਮਹੀਨਾ ਚੜ ਗਿਆ ਆ ਤੇ ਤੇਰਾ ਅਜੇ ਤੱਕ ਸੰਧਾਰਾ ਕਿਉਂ ਨਹੀਂ ਆਇਆ?
ਕੋਈ ਗੱਲ ਨਹੀਂ ਮੰਮੀ ਜੀ, ਆਪੇ ਆ ਜਾਊਗਾ।
ਨਹੀਂ, ਆਪੇ ਆ ਜਾਊਗਾ ਦਾ ਕੀ ਮਤਲਬ ਹੋਇਆ? ਆਂਢ ਗੁਆਂਢ ਦੀਆਂ ਸਾਰੀਆਂ ਨੋਹਾਂ ਦੇ ਸੰਧਾਰੇ ਆ ਗਏ ਆ, ਬਸ ਤੇਰਾ ਕੱਲੀ ਦਾ ਨਹੀਂ ਆਇਆ। ਪਤਾ ਨਹੀਂ ਕਿਹੜੀਆਂ ਮੰਨਤਾਂ ਪੜਾ ਕੇ ਤੇ ਫੇਰ ਭੇਜਣਗੇ ਉਹ।
ਮੰਮੀ ਜੀ, ਮੇਰੇ ਵੀਰ ਨੂੰ ਕੰਮ ਤੋਂ ਵੇਲ ਨਹੀਂ ਮਿਲਣ ਡਈ, ਜਿੱਦਣ ਵਿਹਲਾ ਹੋਇਆ ਆਪੇ ਦੇ ਜਾਊਗਾ।
ਨਹੀਂ, ਵੇਲ ਨੂੰ ਕਿਹੜੀਆਂ ਉਹਦੀਆਂ ਫੈਕਟਰੀਆਂ ਚੱਲਣ ਡੀਆਂ ਨੇ, ਕਿਤੇ ਦਿਹਾੜੀ ਜਾਂਦਾ ਹੋਊ।
ਮੰਮੀ, ਭਾਵੇਂ ਉਹ ਦਿਹਾੜੀ ਜਾਂਦਾ ਵਾ, ਭਾਵੇਂ ਜੋ ਮਰਜ਼ੀ ਕਰਦਾ ਵਾ, ਖਾਂਦਾ ਤੇ ਆਪਣੀ ਮਿਹਨਤ ਦੀ ਕਮਾਈ ਹੈ ਨਾ, ਕਿਸੇ ਦਾ ਹੱਕ ਤੇ ਨਹੀਂ ਮਾਰਦਾ।
ਨਹੀਂ, ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰ ਤੂੰ। ਆਪਣੇ ਭਰਾ ਨੂੰ ਫੋਨ ਕਰਕੇ ਕਹਿ ਵੀ ਸਵੇਰੇ ਸੰਧਾਰਾ ਦੇ ਕੇ ਜਾਏ, ਆਪਣੇ ਸ਼ਰੀਕੇ 'ਚ ਸਾਰੀਆਂ ਦੀਆਂ ਨੋਹਾਂ ਦਾ ਸੰਧਾਰਾ ਆ ਗਿਆ ਏ।
ਮੰਮੀ ਜੀ, ਜੇ ਇਹ ਗੱਲ ਆ ਫਿਰ ਤੇ ਮੈਂ ਤੁਹਾਨੂੰ ਵੀ ਕਹਿ ਸਕਦੀ ਆ ਕਿ ਸੰਧਾਰਾ ਤੇ ਅਜੇ ਤੱਕ ਤੁਹਾਡਾ ਵੀ ਨਹੀਂ ਆਇਆ।
ਨਹੀਂ, ਉਹਨਾਂ ਨੇ ਬਥੇਰਾ ਘਰ ਖਵਾਲਿਆ ਮੈਨੂੰ ਆਪਣਾ, ਤੂੰ ਮੈਨੂੰ ਇੰਨੀ ਗੱਲ ਨਾ ਹੀ ਕਹਿ।
ਮੰਮੀ ਜੀ, ਫਿਰ ਤੇ ਬੜੀ ਮਾੜੀ ਗੱਲ ਆ ਤੁਹਾਡੇ ਵਾਸਤੇ ਜੇ ਤੁਸੀਂ ਉਹਨਾਂ ਦਾ ਘਰ ਖਾਦਾ ਤੇ।
ਨਹੀਂ, ਤੂੰ ਮੈਨੂੰ ਬਹੁਤੀਆਂ ਗੱਲਾਂ ਨਾ ਕਰ। ਮੇਰੇ ਭਰਾ ਕੈਨੇਡਾ ਪੱਕੇ ਆ ਤੇ ਭਤੀਜੇ ਵੀ ਉੱਥੇ ਆ, ਤੇ ਉੱਥੇ ਬੈਠੇ ਮੈਨੂੰ ਕਿੱਦਾਂ ਸੰਧਾਰਾ ਭੇਜ ਦੇਣਾ?
ਮੰਮੀ ਜੀ, ਫਿਰ ਤੁਸੀਂ ਮੇਰੇ ਭਰਾ ਨੂੰ ਵੀ ਨਾ ਨਾ ਇਦਾਂ ਕਹੋ।
ਨਹੀਂ, ਕਿਉਂ ਨਾ ਕਵਾਂ? ਤੇਰਾ ਭਰਾ ਚੰਗਾ ਅਮਰੀਕਾ ਗਿਆ ਵਾ।
ਬਸ ਕਰ ਜੋ ਮੰਮੀ ਜੀ, ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰ ਸਕਦੀ। ਤੁਸੀਂ ਰੱਖੋ ਆਪਣੀ ਕਾਂਟੋ ਫੁੱਲਾਂ ਤੇ, ਮੈਂ ਕਰ ਦੇਣੀ ਆਪਣੇ ਭਰਾ ਨੂੰ ਫੋਨ।
ਨਹੀਂ, ਉਦਾਂ ਵੀ ਤੇ ਪੇਕਿਆਂ ਨੂੰ ਫੋਨ ਕਰਦੀ ਰਹਿਨੀ ਆ, ਜੇ ਸੰਧਾਰੇ ਵੱਲੋਂ ਕਹਿ ਦੇਂਗੀ ਤੇ ਫਿਰ ਕਿਹੜਾ ਤੇਰਾ ਮੂੰਹ ਟੁੱਟ ਜਾਊਗਾ?
ਬਸ ਕਰ ਜੋ ਮੰਮੀ ਜੀ, ਮੈਂ ਤੁਹਾਨੂੰ ਕਹਿ ਤਾ ਨਾ ਮੈਂ ਕਰ ਦੇਣੀ ਆਪਣੇ ਭਰਾ ਨੂੰ ਫੋਨ, ਫਿਰ ਕਿਉਂ ਇੱਕੋ ਗੱਲ ਦੇ ਮਗਰ ਪਏ ਜੇ?
ਨਹੀਂ, ਆਂਢ ਗੁਆਂਢ ਦੀਆਂ ਸਾਰੀਆਂ ਬੁੱਢੀਆਂ ਨੇ ਮੈਨੂੰ ਪੁੱਛ ਲਿਆ ਵੀ ਤੇਰੀ ਨੂੰਹ ਦਾ ਸੰਧਾਰਾ ਨਹੀਂ ਆਇਆ, ਤੂੰ ਵਿਖਾ ਲਿਆ ਨਹੀਂ ਸਾਨੂੰ, ਤਾਂ ਕਰਕੇ ਮੈਂ ਅੱਕ ਕੇ ਬੋਲਦੀ ਆ ਤੈਨੂੰ।
ਕਰ ਦੇਣੀ ਆ ਮੰਮੀ ਜੀ ਫੋਨ, ਕੀ ਤੁਸੀਂ ਸਵੇਰੇ ਸਵੇਰੇ ਮੇਰਾ ਦਿਮਾਗ ਖਰਾਬ ਕਰਤਾ ਵਾ।
ਵੇਖਾਂ ਕਿੰਨੀਆਂ ਮਿਰਚਾਂ ਲੱਗੀਆਂ ਇਹਨੂੰ, ਜੇ ਮੈਂ ਸੰਧਾਰੇ ਵੱਲੋਂ ਕਹਿਤਾ ਆ ਤੇ।
ਪਤਾ ਨਹੀਂ ਕੀ ਗੱਲ ਆ, ਵੀਰ ਫੋਨ ਹੀ ਨਹੀਂ ਚੁੱਕਣ ਡਿਆ।
ਨੀ ਕੀ ਗੱਲ ਹੋ ਗਈ, ਚੁੱਕਿਆ ਨਹੀਂ ਤੇਰੇ ਭਰਾ ਨੇ ਫੋਨ? ਕੀ ਪਤਾ ਉਹ ਤਾਂ ਹੀ ਨਾ ਫੋਨ ਚੁੱਕਦਾ ਹੋਏ ਵੀ ਭੈਣ ਨੂੰ ਸੰਧਾਰਾ ਦੇ ਕੇ ਆਉਣਾ ਪੈਣਾ ਆ।
ਮੰਮੀ ਜੀ, ਮੇਰਾ ਵੀਰ ਇਦਾਂ ਦਾ ਨਹੀਂ ਹੈਗਾ, ਮੈਂ ਤੁਹਾਨੂੰ ਕਿੰਨੇ ਕੁ ਵਾਰ ਸਮਝਾਵਾਂ।
ਨਹੀਂ, ਹੋਰ ਕਿੱਦਾਂ ਦਾ ਆ ਉਹ? ਫੋਨ ਤੇ ਤੇਰਾ ਚੁੱਕਣ ਨਹੀਂ ਡਿਆ।
ਮੰਮੀ, ਕੀ ਪਤਾ ਉਹ ਕੰਮ ਨਾ ਕਰਦਾ ਹੋਏ ਜਿਹੜਾ ਉਹ ਫੋਨ ਨਹੀਂ ਚੁੱਕਣ ਡਿਆ, ਆਪੇ ਵਿਹਲਾ ਹੋ ਕੇ ਚੁੱਕ ਲੇਗਾ ਮੇਰਾ ਫੋਨ।
ਚੰਗਾ ਚੰਗਾ, ਜੇ ਫੋਨ ਚੁੱਕ ਲੇਗਾ ਨਾ ਤੇ ਸੰਧਾਰੇ ਵੱਲੋਂ ਕਹਿ ਦੀ ਉਹਨੂੰ।
ਹੈਲੋ, ਹਾਂ ਭੈਣ, ਕਿਵੇਂ ਆ?
ਹਾਂ ਵੀਰੇ, ਮੈਂ ਠੀਕ ਹਾਂ, ਤੁਸੀਂ ਦੱਸੋ?
ਹਾਂ ਭੈਣ, ਮੈਂ ਤੇ ਠੀਕ ਆ। ਅੱਜ ਬੜੀ ਤੜਕੇ ਤੜਕੇ ਫੋਨ ਕਰ ਲਿਆ, ਕੀ ਗੱਲ, ਸੁੱਖ ਤੇ ਹੈਗੀ ਆ?
ਹਾਂ ਵੀਰੇ, ਸਾਰੇ ਠੀਕ ਹੈ। ਤੇ ਤੈਨੂੰ ਮੈਂ ਇਹ ਪੁੱਛਣ ਵਾਸਤੇ ਫੋਨ ਲਾਇਆ ਸੀ, ਤੁਸੀਂ ਆਏ ਨਹੀਂ ਸੰਧਾਰਾ ਲੈ ਕੇ, ਕਦੋਂ ਆਉਣਾ ਵਾ?
ਭੈਣੇ, ਅਜੇ ਮੈਨੂੰ ਤਨਖਾਹ ਨਹੀਂ ਮਿਲੀ, ਇੱਕ ਦੋ ਦਿਨ ਤੱਕ ਮਿਲ ਜਾਣੀ ਆ। ਨਾਲੇ ਮੈਂ ਇੱਕ ਦਿਨ ਦੀ ਛੁੱਟੀ ਲੈ ਲੈਣਾ ਤੇ ਫੇਰ ਆਉਣਾ ਵਾਂ।
ਵੀਰੇ, ਛੁੱਟੀ ਲੈਣ ਦੀ ਕੀ ਲੋੜ ਆ, ਤੁਸੀਂ ਅਗਲੇ ਐਤਵਾਰ ਨੂੰ ਆ ਜਿਓ।
ਹਾਂ ਭੈਣ, ਇਹ ਵੀ ਗੱਲ ਸਹੀ ਆ ਤੇਰੇ ਵਾਲੀ, ਮੈਂ ਫਿਰ ਛੁੱਟੀ ਵਾਲੇ ਦਿਨ ਹੀ ਆਵਾਂਗਾ।
ਠੀਕ ਹੈ ਵੀਰ, ਨਾਲੇ ਮੰਮੀ ਕਿਵੇਂ ਆ?
ਹਾਂ ਭੈਣ, ਮੰਮੀ ਠੀਕ ਆ ਤੇ ਮੈਂ ਹਵੇਲੀ ਵੱਲ ਆਇਆ ਵਾਂ ਤੇ ਘਰ ਜਾ ਕੇ ਕਰਾਉਣਾ ਤੇਰੀ ਗੱਲ ਮੰਮੀ ਨਾਲ।
ਚੱਲ ਠੀਕ ਹੈ ਵੀਰੇ, ਕੋਈ ਗੱਲ ਨਹੀਂ, ਤੇ ਮੈਂ ਹੁਣ ਰੱਖਦੀ ਹਾਂ ਫੋਨ।
ਚੰਗਾ ਭੈਣ।
ਮੇਰਾ ਕਿਹੜਾ ਜੀ ਕਰਦਾ ਸੀ ਆਪਣੇ ਭਰਾ ਨੂੰ ਤੰਗ ਕਰਨ ਨੂੰ, ਪਰ ਕੀ ਕਰਾਂ, ਇਹਨਾਂ ਨੇ ਮੇਰਾ ਲਹੂ ਪੀਤਾ ਵਾ। ਉੱਤੋਂ ਨਵ ਸਵੇਰ ਨੂੰ ਕੰਮ ਚੱਲ ਜਾਂਦੇ ਆ ਤੇ ਸ਼ਾਮ ਨੂੰ ਘਰੇ ਆਉਂਦੇ ਆ, ਉਹਨਾਂ ਨੂੰ ਮੈਂ ਕੋਈ ਗੱਲ ਵੀ ਨਹੀਂ ਦੱਸ ਸਕਦੀ। ਜੇ ਕੁਝ ਦੱਸਦੀ ਆ ਤੇ ਘਰ 'ਚ ਕਲੇਸ਼ ਪੈਂਦਾ ਵਾ, ਪਰ ਮੰਮੀ ਇਹ ਗੱਲ ਨਹੀਂ ਨਾ ਸੋਚਦੇ।
ਕੀ ਗੱਲ ਕਿਰਨ, ਅੱਗੇ ਜਦੋਂ ਮੈਂ ਕੰਮ ਤੋਂ ਆਉਣਾ ਆ, ਤੂੰ ਤੇ ਮੰਮੀ ਦੋਵੇਂ ਜਣੀਆਂ ਬਾਹਰ ਬੈਠੀਆਂ ਹੁੰਦੀਆਂ ਸੀ, ਤੇ ਅੱਜ ਮੰਮੀ ਬਾਹਰ ਇਕੱਲੇ ਬੈਠੇ ਆ ਤੇ ਤੂੰ ਅੰਦਰ ਬੈਠੀ ਆ, ਕੀ ਗੱਲ, ਘਰੇ ਕੋਈ ਗੱਲ ਹੋਈ ਆ?
ਨਹੀਂ ਨਹੀਂ ਨਵ, ਇੱਦਾਂ ਦੀ ਕੋਈ ਗੱਲ ਨਹੀਂ ਆ, ਮੈਨੂੰ ਨਾ ਬੁਖਾਰ ਜਿਹਾ ਲੱਗਣ ਡਿਆ ਵਾ।
ਬੁਖਾਰ ਲੱਗਣ ਡਿਆ ਆ?
ਹਾਂਜੀ।
ਤੇ ਇਦਾਂ ਕਰਨਾ ਸੀ, ਤੂੰ ਗੋਲੀ ਖਾ ਲੈਣੀ ਸੀ ਕੋਈ।
ਕੋਈ ਗੱਲ ਨਹੀਂ ਨਵ, ਠਹਿਰ ਕੇ ਖਾ ਲੈਂਦੀ ਹਾਂ।
ਜੇ ਬਹੁਤੀ ਗੱਲ ਤੇ ਡਾਕਟਰ ਕੋਲ ਲੈ ਜਾ ਮੈਂ।
ਨਹੀਂ ਨਵ, ਡਾਕਟਰ ਕੋਲ ਨਹੀਂ ਮੈਂ ਜਾਣਾ, ਘਰੇ ਗੋਲੀ ਹੈਗੀ ਆ, ਆਪੇ ਮੈਂ ਗੋਲੀ ਖਾ ਲਾਂਗੀ।
ਅੱਛਾ, ਪਰ ਕਿਰਨ, ਤੇਰੇ ਮੱਥੇ ਨੂੰ ਮੈਂ ਹੱਥ ਲਾ ਕੇ ਵੇਖਿਆ ਆ, ਬੁਖਾਰ ਤੇ ਤੈਨੂੰ ਲੱਗਣ ਨਹੀਂ ਡਿਆ। ਮੈਨੂੰ ਸੱਚੋ ਸੱਚ ਦੱਸ ਵੀ ਘਰੇ ਕੋਈ ਗੱਲ ਹੋਈ ਆ, ਨਹੀਂ ਤੇ ਤੂੰ ਐਦਾਂ ਪਰੇਸ਼ਾਨ ਹੋ ਕੇ ਬਹਿਣ ਵਾਲੀ ਨਹੀਂ ਹੈਗੀ। ਤੈਨੂੰ ਸਹੁੰ ਲੱਗੇ ਜਦੋਂ ਝੂਠ ਬੋਲੇ ਤੇ।
ਨਵ, ਕੀ ਦੱਸਾਂ ਤੁਹਾਨੂੰ, ਮੰਮੀ ਮੈਨੂੰ ਵਾਰ-ਵਾਰ ਕਹੀ ਜਾਣ ਡਿਆ ਕਿ ਸਾਉਣ ਮਹੀਨਾ ਚੜ੍ਹ ਗਿਆ ਵਾ ਤੇ ਤੇਰਾ ਵੀਰ ਅਜੇ ਤੱਕ ਸੰਧਾਰਾ ਲੈ ਕੇ ਨਹੀਂ ਆਇਆ। ਨਵ, ਤੁਹਾਨੂੰ ਵੀ ਪਤਾ ਵਾ ਵੀਰ ਕੰਮ ਤੇ ਜਾਂਦਾ ਵਾ ਤੇ ਕੰਮ ਤੋਂ ਉਹਨੂੰ ਵਿਹਲ ਨਹੀਂ ਮਿਲਣੀ, ਜਦੋਂ ਉਹਨੂੰ ਵਿਹਲ ਮਿਲ ਜੇਗੀ ਆਪੇ ਦੇ ਜਾਊਗਾ ਸੰਧਾਰਾ, ਇਹ ਕਿੱਡੀ ਕੁ ਵੱਡੀ ਗੱਲ ਆ।
ਉਹ ਚੱਲ ਕੋਈ ਗੱਲ ਨਹੀਂ ਕਿਰਨ, ਐਵੇਂ ਨਾ ਤੂੰ ਮੰਮੀ ਦੀਆਂ ਗੱਲਾਂ ਦਾ ਗੁੱਸਾ ਕਰੀ ਜਾਇਆ ਕਰ। ਤੈਨੂੰ ਚੰਗੀ ਤਰ੍ਹਾਂ ਪਤਾ ਆ ਨਾ, ਮੰਮੀ ਦਾ ਤੇ ਸੁਭਾਅ ਹੀ ਇਦਾਂ ਦਾ ਆ।
ਨਵ, ਇਹ ਕਿੱਦਾਂ ਦੀ ਗੱਲ ਹੋਈ, ਮੰਮੀ ਆਪਣਾ ਸੁਭਾਅ ਨਹੀਂ ਚੇਂਜ ਕਰ ਸਕਦੇ?
ਕਿਰਨ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ ਤੂੰ? ਕਦੇ ਸੁਭਾਅ ਵੀ ਚੇਂਜ ਹੁੰਦੇ ਆ? ਨਾਲੇ ਤੂੰ ਮੂੰਹ ਫੁਲਾ ਕੇ ਤਾਂ ਬਵੇਂ ਜੇ ਮੈਂ ਤੈਨੂੰ ਕਦੇ ਕੁਝ ਕਿਹਾ ਹੋਏ। ਮੈਂ ਤੇ ਤੈਨੂੰ ਕਦੇ ਨਹੀਂ ਨਾ ਕਿਹਾ ਵੀ ਆਪਣੇ ਪੇਕਿਆਂ ਤੇ ਕੋਈ ਚੀਜ਼ ਲੈ ਕੇ ਆ, ਤੂੰ ਤਾਂ ਵੀ ਏਦਾਂ ਮੂੰਹ ਬਣਾ ਕੇ ਬੈਠੀ ਰਹਿੰਦੀ ਆ ਯਾਰ।
ਨਵ, ਕੀ ਕਰਾਂ, ਜਦੋਂ ਵਾਰ-ਵਾਰ ਬੰਦੇ ਨੂੰ ਇੱਕੋ ਗੱਲ ਕਹੀ ਜਾਣੀ ਕਿ ਤੇਰਾ ਵੀਰ ਤਾਂ ਨਹੀਂ ਫੋਨ ਚੁੱਕਣ ਡਿਆ, ਉਹ ਸੰਧਾਰਾ ਦੇਣ ਤੋਂ ਡਰਦਾ ਵਾ, ਤੇ ਫਿਰ ਮੈਂ ਮੂੰਹ ਨਾ ਫੁਲਾਵਾਂ ਤੇ ਹੋਰ ਕੀ ਕਰਾਂ?
ਕਿਰਨ, ਚੱਲ ਛੱਡ ਵੀ ਦੇ ਹੁਣ ਇਹਨਾਂ ਗੱਲਾਂ ਨੂੰ, ਜਾ ਮੇਰੇ ਵਾਸਤੇ ਘੁੱਟ ਪਾਣੀ ਲੈ ਕੇ ਆ।
ਚਲੋ ਠੀਕ ਹੈ ਨਵ, ਲਿਆਉਣੀ ਆ।
ਆਹ ਮੰਮੀ, ਕੀ ਗੱਲ ਆ? ਤੁਸੀਂ ਕਾਹਤੋਂ ਕਿਰਨ ਨੂੰ ਪਰੇਸ਼ਾਨ ਕਰਦੇ ਜੇ? ਕਿਉਂ ਬਾਰ-ਬਾਰ ਉਹਨੂੰ ਸੰਧਾਰੇ ਵੱਲੋਂ ਕਹਿੰਦੇ ਜੇ? ਅੱਗੇ ਆਪਾਂ ਸੰਧਾਰੇ ਹੀ ਖਾਂਦੇ ਆ।
ਵੇ ਮੈਂ ਕਦੋਂ ਉਹਨੂੰ ਸੰਧਾਰੇ ਵੱਲੋਂ ਕਿਹਾ ਵਾ? ਉਹ ਤੇ ਐਵੇਂ ਹੀ ਔਖੀ ਹੋਈ ਫਿਰਦੀ ਆ। ਮੈਂ ਤੇ ਬਸ ਉਹਨੂੰ ਇੰਨੀ ਗੱਲ ਕਹੀ ਸੀ ਵੀ ਲੋਕਾਂ ਦੀਆਂ ਨੋਹਾਂ ਦੇ ਸੰਧਾਰੇ ਆ ਗਏ ਆ ਤੇ ਤੇਰਾ ਅਜੇ ਤੱਕ ਸੰਧਾਰਾ ਨਹੀਂ ਆਇਆ।
ਮੰਮੀ, ਤੁਸੀਂ ਗਵਾਂਢੀਆਂ ਦੀਆਂ ਨੂੰਹਾਂ ਤੋਂ ਕੀ ਲੈਣਾ ਆ? ਤੁਸੀਂ ਆਪਣੇ ਘਰ ਰਹਿਣਾ ਆ, ਗਵਾਂਢੀਆਂ ਘਰ ਨਹੀਂ ਰਹਿਣਾ। ਨਾਲੇ ਰੋਟੀ ਤੁਹਾਨੂੰ ਕਿਰਨ ਨੇ ਪਕਾ ਕੇ ਖਵਾਲਣੀ ਆ, ਗਵਾਂਢੀਆਂ ਥੋੜਾ ਖਵਾਲਣੀ ਆ।
ਵੇ ਬੱਸ ਕਰ ਜਾ, ਮੈਂ ਪਕਾ ਕੇ ਖਾ ਲਾਂਗੀ ਆਪੇ ਰੋਟੀਆਂ ਆਪਣੀਆਂ। ਮੈਂ ਜੇ ਚੰਗੀ ਭਲੀ ਤੁਰੀ ਫਿਰਦੀ ਆ, ਜਦੋਂ ਵੀ ਘਰੇ ਕੋਈ ਗੱਲ ਹੁੰਦੀ ਆ ਤੇ ਝੱਟ ਮੇਰੀਆਂ ਦੋ ਰੋਟੀਆਂ ਤੇ ਗੱਲ ਆ ਜਾਂਦੀ ਆ।
ਬਸ ਕਰ ਜੋ ਮੰਮੀ ਜੀ, ਤੁਹਾਡੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਤੇ ਲੜਾਈ ਕਰਨ ਵਾਸਤੇ ਤਿਆਰ ਹੀ ਬੈਠੇ ਹੁੰਦੇ ਜੇ।
ਪਤਾ ਨਹੀਂ ਘਰ ਆਉਂਦਿਆਂ ਹੀ ਮੁੰਡੇ ਨੂੰ ਕਿਹੜੀਆਂ ਪੱਟੀਆਂ ਪੜਾਤੀਆਂ ਵਾ, ਆਉਂਦਿਆਂ ਹੀ ਮੈਨੂੰ ਬੋਲਣ ਲੱਗ ਪਿਆ ਵਾ।
ਹੈਂ, ਗੇਟ ਕਿਹਨੇ ਖੜਕਾਤਾ ਸਵੇਰੇ ਸਵੇਰੇ ਆਣ ਕੇ? ਚੱਲ ਵੇਖਦੀ ਆ ਜਾ ਕੇ। ਹੈਂ ਵੀਰੇ, ਤੂੰ?
ਹਾਂ ਭੈਣ, ਮੈਂ ਹੀ ਆ। ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ। ਪਰ ਵੀਰੇ, ਤੂੰ ਤੇ ਐਤਵਾਰ ਆਉਣਾ ਸੀ, ਅੱਜ ਕਿਵੇਂ ਆ ਗਿਆ?
ਭੈਣੇ, ਮੈਂ ਸੋਚਿਆ ਮੈਂ ਜਾ ਕੇ ਤੈਨੂੰ ਸਰਪ੍ਰਾਈਜ਼ ਹੀ ਦਊਂਗਾ, ਤਾਂ ਕਰਕੇ ਮੈਂ ਤੈਨੂੰ ਦੱਸਿਆ ਹੀ ਨਹੀਂ।
ਚੱਲ ਵੀਰੇ, ਇਹ ਤੇ ਤੂੰ ਬੜਾ ਹੀ ਵਧੀਆ ਕੀਤਾ, ਆ ਜਾ ਹੁਣ ਅੰਦਰ ਲੰਘ ਗਿਆ।
ਚਲੋ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਜੇ?
ਵਧੀਆ ਪੁੱਤ, ਜਿਹੜਾ ਟਾਈਮ ਲੰਘੀ ਜਾਂਦਾ।
ਚਲੋ ਮਾਸੀ ਜੀ, ਅੱਜ ਦੇ ਸਮੇਂ 'ਚ ਨਾ ਟਾਈਮ ਹੀ ਵਧੀਆ ਲੰਘੀ ਜਾਏ, ਇਹੋ ਬੜੀ ਵੱਡੀ ਗੱਲ ਆ।
ਹਾਂ ਪੁੱਤ, ਸਹੀ ਗੱਲ ਆ ਤੇਰੇ ਵਾਲੀ। ਚੱਲ ਜਾ ਹੁਣ ਤੂੰ ਅੰਦਰ ਜਾ ਕੇ ਬਹਿ, ਤੇ ਕਿਰਨ ਤੂੰ ਭਰਾ ਆਪਣੇ ਨੂੰ ਚਾਹ ਪਾਣੀ ਪਿਆਲ ਤੇ ਨਾਲੇ ਆਹ ਸਮਾਨ ਚੁੱਕ ਕੇ ਲੈ ਜਾ ਤੇ ਰਸੋਈ 'ਚ ਰੱਖ ਦੇ।
ਠੀਕ ਹੈ ਮੰਮੀ ਜੀ।
ਹਾਂ।
ਚੱਲ ਵੀਰੇ, ਤੂੰ ਸਾਹਮਣੇ ਕਮਰੇ 'ਚ ਬਹਿ ਜਾ ਕੇ, ਮੈਂ ਤੇਰਾ ਤੇ ਚਾਹ ਪਾਣੀ ਲੈ ਕੇ ਆਉਣੀ ਆ।
ਨਹੀਂ ਭੈਣੇ, ਚਾਹ ਪਾਣੀ ਮੈਂ ਘਰ ਜਾ ਕੇ ਪੀ ਲਾਂਗਾ, ਤੂੰ ਉੱਦਾਂ ਹੀ ਘੜੀ ਪਾ ਲਾ ਕੇ ਬਹਿ ਜਾ ਮੇਰੇ ਲਾਗੇ।
ਨਹੀਂ ਨਹੀਂ ਵੀਰੇ, ਚਾਹ ਪਾਣੀ ਪੀਤੇ ਬਗੈਰ ਤਾਂ ਨਹੀਂ ਮੈਂ ਤੈਨੂੰ ਜਾਣ ਦੇਣਾ। ਤੂੰ ਅੰਦਰ ਜਾ ਕੇ ਬਹਿ, ਮੈਂ ਚਾਹ ਪਾਣੀ ਲੈ ਕੇ ਆਉਣੀ ਤੇਰੇ ਵਾਸਤੇ।
ਠੀਕ ਹੈ ਭੈਣ।
ਹੋਰ ਪੁੱਤ, ਘਰੇ ਸਭ ਠੀਕ ਆ?
ਹਾਂਜੀ ਮਾਸੀ ਜੀ, ਸਾਰੇ ਠੀਕ ਨੇ।
ਚਲੋ ਚੰਗੀ ਗੱਲ ਹੈ ਪੁੱਤ, ਠੀਕ ਹੀ ਚਾਹੀਦਾ।
ਹਾਂਜੀ, ਤੇ ਭੈਣੇ ਮੈਂ ਤੈਨੂੰ ਕਿਹਾ ਸੀ ਮੈਂ ਚਾਹ ਪੀਣੀ ਨਹੀਂ ਆ, ਤੇ ਤੂੰ ਕੱਪ ਫੇਰ ਜ਼ਿਆਦਾ ਭਰ ਲਿਆਈ ਆ।
ਲੈ ਦੱਸ ਵੀਰੇ, ਫਿਰ ਕੀ ਹੋ ਗਿਆ? ਘਰੇ ਤੇ ਉੱਥੇ ਤੂੰ ਮੇਰੇ ਹੁੰਦਿਆਂ ਗਲਾਸ ਭਰ ਭਰ ਕੇ ਚਾਹ ਪੀਣਾ ਸੀ, ਹੁਣ ਤੇਰੇ ਕੋਲ ਕੱਪ ਚਾਹ ਦਾ ਨਹੀਂ ਪੀਤਾ ਜਾਣ ਡਿਆ।
ਪੀਲਾ ਪੀਲਾ ਪੁੱਤ, ਕੁਝ ਨਹੀਂ ਹੁੰਦਾ। ਭੈਣਾਂ ਨੂੰ ਤੇ ਇਹ ਹੁੰਦਾ ਵੀ ਮੇਰਾ ਵੀਰ ਘਰੋਂ ਭੁੱਖਾ ਨਾ ਜਾਵੇ, ਰਜਾ ਕੇ ਤੋਰਦੀਆਂ।
ਸਹੀ ਗੱਲ ਹੈ ਮਾਸੀ ਜੀ ਤੁਹਾਡੇ ਵਾਲੀ।
ਪੁੱਤਾ, ਮੇਰੇ ਪਿਓ ਦੀ ਸੁਣ ਲਾ, ਮੇਰਾ ਪਿਓ ਜਦੋਂ ਵੀ ਮੇਰਾ ਸੰਧਾਰਾ ਲੈ ਕੇ ਆਉਂਦਾ ਸੀ ਨਾ, ਜਾਂ ਕੋਈ ਹੋਰ ਚੀਜ਼ ਲੈ ਕੇ ਆਉਂਦਾ ਸੀ, ਮੇਰੇ ਘਰ ਦਾ ਪਾਣੀ ਤੱਕ ਨਹੀਂ ਪੀਂਦਾ, ਏਦਾਂ ਹੀ ਮੁੜ ਜਾਂਦਾ ਸੀ।
ਮਾਸੀ ਜੀ, ਉਦੋਂ ਜ਼ਮਾਨੇ ਹੋਰ ਹੀ ਤੇ ਹੁਣ ਹੋਰ ਨੇ, ਤੇ ਬੰਦੇ ਨੂੰ ਜ਼ਮਾਨੇ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਆ।
ਵੇ ਪੁੱਤ, ਗੱਲ ਤੇ ਤੇਰੇ ਵਾਲੀ ਸਹੀ ਆ, ਪਰ ਜਦੋਂ ਮੇਰਾ ਪਿਓ ਆਉਂਦਾ ਹੁੰਦਾ ਸੀ ਨਾ, ਉਹ ਇੰਨਾ ਕੁ ਸਮਾਨ ਲਿਆਉਂਦਾ ਹੁੰਦਾ ਸੀ ਵੀ ਰੁਲਦਾ ਫਿਰਦਾ ਹੁੰਦਾ ਸੀ। ਅੱਜ ਜਵਾਕਾਂ ਕੋ ਬਿਸਕੁਟ ਤੇ ਖਾਦੇ ਨਹੀਂ ਜਾਂਦੇ, ਖਰਾਬ ਕਰ ਕਰਕੇ ਸੁੱਟਦੇ ਹੁੰਦੇ ਸੀ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਛੱਡੋ ਇਹਨਾਂ ਗੱਲਾਂ ਨੂੰ।
ਚੰਗਾ ਭੈਣੇ, ਹੁਣ ਮੈਨੂੰ ਜਾਣਾ ਪੈਣਾ ਆ, ਮੈਨੂੰ ਕੰਮ ਤੋਂ ਬਾਰ-ਬਾਰ ਫੋਨ ਆਈ ਜਾਣ ਡਿਆ ਆ।
ਵੀਰੇ, ਐਨੇ ਚਿਰਾਂ ਬਾਅਦ ਤੂੰ ਅੱਗੇ ਆਇਆ ਵਾਂ, ਕਮ ਸੇ ਕਮ ਰਾਤ ਰਹਿ ਕੇ ਜਾ।
ਨਹੀਂ ਭੈਣੇ, ਹੁਣ ਮੈਨੂੰ ਜਾਣਾ ਪੈਣਾ ਆ, ਫੇਰ ਕਿਤੇ ਵਿਹਲੇ ਟਾਈਮ ਆਵਾਂਗਾ ਤੇ ਉਦੋਂ ਰਾਤ ਰਵਾਂਗਾ।
ਚਲ ਠੀਕ ਹੈ ਵੀਰ।
ਚੰਗਾ ਭੈਣੇ, ਚੰਗਾ ਮਾਸੀ ਜੀ।
ਚੰਗਾ ਪੁੱਤ।
ਚੰਗਾ ਭੈਣੇ, ਫਿਰ ਧਿਆਨ ਰੱਖੀ ਆਪਣਾ।
ਚੰਗਾ ਵੀਰ।
ਚੱਲ ਵੇਖਦੀ ਐ ਨਾ ਰਸੋਈ 'ਚ ਜਾ ਕੇ ਵੀ ਭਰਾ ਇਹਦਾ ਕੀ ਲੈ ਕੇ ਆਇਆ ਏ। ਆਹ ਵੇਖ ਲੈ ਇਹਦਾ ਹਾਲ, ਮੈਂ ਇਹਨੂੰ ਆਖਿਆ ਵੀ ਸਮਾਨ ਜਾ ਕੇ ਤੇ ਰਸੋਈ 'ਚ ਰੱਖ ਕੇ ਆ, ਤੇ ਇਹ ਇੱਥੇ ਬੈੱਡ ਤੇ ਰੱਖ ਗਈ ਆ। ਚੱਲ ਮੈਂ ਇੱਥੇ ਹੀ ਵੇਖ ਲੈਨੀ ਆ ਭਰਾ ਇਹਦਾ ਕਿਹੜਾ ਚੰਨ ਚਾੜ ਗਿਆ ਏ। ਆਹ ਵੇਖ ਲਾ, ਸੜੇ ਜੇ ਰਸਗੁੱਲੇ ਚੁੱਕ ਲਿਆਇਆ ਵਾ, ਜਿਨ੍ਹਾਂ ਨੂੰ ਕੋਈ ਖਾਂਦਾ ਵੀ ਨਹੀਂਗਾ। ਇਹੋ ਜਿਹੇ ਤੇ ਸਾਡੇ ਘਰ ਰੁਲਦੇ ਫਿਰਦੇ ਆ। ਵੀ ਜੇ ਤੂੰ ਕੋਈ ਚੀਜ਼ ਲਿਆਉਣੀ ਸੀ ਤੇ ਚੱਜ ਦੀ ਲੈ ਆਉਂਦਾ, ਬਰਫੀ ਦਾ ਹੀ ਡੱਬਾ ਲੈ ਆਉਂਦਾ ਜਿਹੜਾ ਕੋਈ ਖਾ ਤੇ ਲੈਂਦਾ। ਹੱਦ ਹੀ ਹੋ ਗਈ ਐ ਇਹਨਾਂ ਵਾਲੀ। ਆ ਲੈ, ਆ ਸੂਟ ਇੱਕੋ ਹੀ ਲੈ ਆਇਆ ਭੈਣ ਆਪਣੀ ਵਾਸਤੇ ਚੁੱਕ ਕੇ। ਇਹਨਾਂ ਨੂੰ ਇਹ ਵੀ ਪਤਾ ਚੰਗਾ ਭਲਾ ਵੀ ਵਿਆਹ ਤੋਂ ਬਾਅਦ ਚ ਅਸੀਂ ਪਹਿਲੀ ਵਾਰ ਭੈਣ ਆਪਣੀ ਕੋ ਸੰਧਾਰਾ ਲੈ ਕੇ ਚੱਲੇ ਆ, ਤੇ ਸਾਰੇ ਟੱਬਰ ਦੇ ਕੱਪੜੇ ਬਣਦੇ ਸੀਗੇ। ਅਕਲ ਹੀ ਨਹੀਂ ਹੈਗੀ ਕਿਤੇ ਇਹਨਾਂ ਨੂੰ। ਇਹ ਚ ਵੇਖਾਂ ਭਲਾ ਕੀ ਆ। ਲੈ ਆ ਸੜੇ ਜੇ ਦੋ ਕਿਲੋ ਬਿਸਕੁਟ ਚੁੱਕ ਲਿਆਈ, ਵੀ ਤੂੰ ਬਿਸਕੁਟ ਲਿਆਉਣੇ ਆ ਤੇ ਕੋਈ ਚਾਰ ਪੰਜ ਕਿਲੋ ਤੇ ਲੈ ਆ, ਕੋਈ ਖਾ ਵੀ ਲੈਂਦਾ ਚਾਰ ਦਿਨ। ਹੱਦ ਹੀ ਹੋ ਗਈ ਇਹਨਾਂ ਵਾਲੀ। ਸੜਿਆ ਜਿਹਾ ਪੀਪਾ ਚੁੱਕ ਲਿਆਇਆ ਵਾ ਅੰਤਰਾ ਜੰਗਾਲਿਆ। ਕੋਈ ਗੱਲ ਨਹੀਂ, ਵਿਹਲਾ ਹੁੰਦਾ ਤੇ ਇਹਨੂੰ ਤੇ ਮੈਂ ਜਾ ਕੇ ਛੱਪੜ 'ਚ ਸੁੱਟ ਕੇ ਆਉਣੀ ਆ। ਚੱਲ ਕੋਈ ਨਹੀਂ, ਕਰਦੀ ਆ ਮੈਂ ਹੁਣੇ ਜਾ ਕੇ ਗੱਲ ਇਹਦੇ ਨਾਲ।
ਮੰਮੀ, ਹੁਣ ਤੇ ਤੁਸੀਂ ਖੁਸ਼ ਜੇ ਨਾ, ਮੇਰਾ ਵੀਰ ਦੇ ਗਿਆ ਸੰਧਾਰਾ ਤੇ ਜਾ ਕੇ ਦੇ ਆਓ ਗੁਆਂਢੀਆਂ ਦੇ ਘਰ।
ਨੀ ਕੀ ਸੰਧਾਰਾ ਦੇ ਕੇ ਗਿਆ ਤੇਰਾ ਭਰਾ? ਤੁਹਾਨੂੰ ਚੰਗਾ ਭਲਾ ਪਤਾ ਨਾ ਵੀ ਵਿਆਹ ਤੋਂ ਬਾਅਦ ਚ ਤੇਰਾ ਪਹਿਲਾ ਸੰਧਾਰਾ ਸੀ ਤੇ ਸਾਰੇ ਟੱਬਰ ਦੇ ਕੱਪੜੇ ਬਣਦੇ ਸੀ ਤੇ ਕੱਲਾ ਤੇਰਾ ਸੂਟ ਚੁੱਕ ਕੇ ਤੇ ਦੇ ਗਿਆ।
ਮੰਮੀ, ਜਿੰਨੇ ਜੋਗੇ ਹੈਗੇ ਸੀ ਉਹਨਾਂ ਨੇ ਕੀਤਾ ਹੀ ਹੈ ਨਾ, ਪਤਾ ਨਹੀਂ ਤੁਸੀਂ ਕਿਉਂ ਨਹੀਂ ਮੇਰਾ ਖਹਿੜਾ ਛੱਡਦੇ।
ਨੀ ਕਿਉਂ ਖਹਿੜਾ ਛੱਡਾ ਤੇਰਾ ਮੈਂ? ਡੇਢ ਦੋ ਸੌ ਵਾਲਾ ਰਸਗੁੱਲਿਆਂ ਦਾ ਡੱਬਾ ਦੇ ਗਿਆ ਭਰਾ ਤੇਰਾ, ਬਰਫੀ ਦਾ ਡੱਬਾ ਨਹੀਂ ਲਿਆ ਸਕਦਾ?
ਮੰਮੀ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਇੱਕ ਵਿਚਾਰਾ ਕਿੰਨਾ ਔਖਾ ਹੋ ਕੇ ਸੰਧਾਰਾ ਦੇ ਕੇ ਗਿਆ ਤੇ ਉੱਤੋਂ ਤੁਸੀਂ ਮੈਨੂੰ ਗੱਲਾਂ ਸੁਣਾਈ ਜਾਂਦੇ ਹੋ।
ਨੀ ਕਿਉਂ ਨਾ ਤੈਨੂੰ ਗੱਲਾਂ ਸੁਣਾਵਾਂ ਮੈਂ? ਮੈਂ ਤੇ ਤੈਨੂੰ ਗੱਲਾਂ ਸੁਣਾਉਣੀਆਂ ਹੀ ਸੁਣਾਉਣੀਆਂ ਨੇ। ਜੇ ਉਹ ਚੱਜ ਦਾ ਕਰ ਜਾਂਦੇ ਤੇ ਮੈਂ ਤੈਨੂੰ ਨਾ ਗੱਲਾਂ ਸੁਣਾਉਂਦੀ। ਸਾਡੇ ਕੋ ਨਹੀਂ ਇਹ ਖਾਦੇ ਜਾਂਦੇ ਰਸਗੁੱਲੇ ਤੇ ਬਿਸਕੁਟ, ਆਪੇ ਖਾ ਲਈ ਤੂੰ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਆਪੇ ਖਾ ਲਾਂਗੀ। ਆ ਵੇਖ ਲਾ ਮੰਮੀ ਦਾ ਹਾਲ, ਕਿੱਦਾਂ ਸਮਾਨ ਦਾ ਖਲਾਰਾ ਪਾ ਕੇ ਗਏ ਆ।
ਕੀ ਗੱਲ ਮੰਮੀ, ਬੜੇ ਪਰੇਸ਼ਾਨ ਜੇ ਹੋ ਕੇ ਬੈਠੇ ਜੇ ਤੁਸੀਂ?
ਵੇ ਪਰੇਸ਼ਾਨ ਕੀ ਹੋਣਾ ਵਾ, ਮੈਨੂੰ ਪੰਜ ਛੇ ਹਜ਼ਾਰ ਰੁਪਈਆ ਦੇ, ਮੈਂ ਕੁੜੀ ਕੋ ਸੰਧਾਰਾ ਲੈ ਕੇ ਜਾਣਾ ਆ।
ਮੰਮੀ, ਪੰਜ ਛੇ ਹਜ਼ਾਰ ਰੁਪਈਆ? ਇੰਨੇ ਪੈਸੇ ਹੈ ਨਹੀਂ ਆ ਮੇਰੇ ਕੋਲ।
ਵੇ ਕਿਉਂ ਹੈ ਨਹੀਂ ਤੇਰੇ ਕੋਲ ਇੰਨੇ ਪੈਸੇ? ਤੂੰ ਕਮਾਈ ਨਹੀਂ ਕਰਦਾ?
ਮੰਮੀ, ਕਮਾਈ ਤੇ ਮੈਂ ਕਰਦਾ ਆ, ਪਰ ਤੁਹਾਨੂੰ ਵੀ ਪਤਾ ਆ ਵੀ ਕਿਰਨ ਦੀ ਦਵਾਈ ਚੱਲਣ ਡਈ ਆ, ਉਹਦੇ ਗੁਰਦੇ 'ਚ ਪੱਥਰੀਆਂ ਆ, ਤੁਹਾਡੀ ਵੀ ਮਹੀਨੇ ਬਾਅਦ ਜਾ ਕੇ ਦਵਾਈ ਲਿਆਉਣੀ ਪੈਂਦੀ ਆ, ਤੇ ਮੇਰੇ ਕੋਲ ਤਾਂ ਕਰਕੇ ਇੰਨੇ ਪੈਸੇ ਨਹੀਂ ਹੁੰਦੇ। ਗਿਆਰਾਂ ਸੌ ਰੁਪਈਆ ਮੇਰੇ ਕੋਲ ਹੈਗਾ ਆ, ਇਹਦੇ ਨਾਲ ਤੁਸੀਂ ਸਾਰ ਲਓ ਜੇ ਸਾਰਨਾ ਆ, ਤੇ ਪੰਜ ਛੇ ਹਜ਼ਾਰ ਰੁਪਈਆ ਨਹੀਂ ਮੇਰੇ ਕੋਲ ਹੋਣਾ।
ਵੇ ਮੈਂ ਕੁੜੀ ਨੂੰ ਵਧੀਆ ਤਰੀਕੇ ਨਾਲ ਸੰਧਾਰਾ ਦੇ ਕੇ ਆਉਣਾ ਆ, ਤਾਂ ਜੋ ਉਹਦੇ ਸਹੁਰੇ ਉਹਨੂੰ ਕੱਲ ਨੂੰ ਗੱਲ ਨਾ ਕਰਨ ਕੋਈ ਵੀ। ਨਾਲੇ ਉਹਨੂੰ ਮੈਂ ਚਾਂਦੀ ਦੀਆਂ ਚੂੜੀਆਂ ਬਣਾ ਕੇ ਦੇਣੀਆਂ ਨੇ।
ਮੰਮੀ, ਚਾਂਦੀ ਦੀਆਂ ਚੂੜੀਆਂ? ਆ ਤੁਹਾਡੀਆਂ ਚਾਂਦੀ ਦੀਆਂ ਚੂੜੀਆਂ ਨਾ ਪੰਜ ਛੇ ਹਜ਼ਾਰ ਤੋਂ ਘੱਟ ਨਹੀਂ ਬਣਨੀਆਂ ਇੰਨੀ ਮਹਿੰਗਾਈ ਦੇ ਟਾਈਮ ਦੇ ਵਿੱਚ।
ਵੇ ਕੀ ਗੱਲ, ਮੇਰੀ ਧੀ ਨੂੰ ਪੰਜ ਹਜ਼ਾਰ ਦੀਆਂ ਚੂੜੀਆਂ ਵੀ ਨਹੀਂ ਮਿਲ ਸਕਦੀਆਂ? ਪੰਜ ਹਜ਼ਾਰ ਹੁੰਦਾ ਕਿੰਨਾ ਕਿਆ?
ਉਹ ਮੰਮੀ ਜੀ, ਤੁਹਾਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਆ, ਮੇਰੀ ਬਾਰਾਂ ਹਜ਼ਾਰ ਰੁਪਈਆ ਤਨਖਾਹ ਆ ਤੇ ਉਹਦੇ ਵਿੱਚ ਹੀ ਮੈਂ ਸਾਰੇ ਘਰ ਦਾ ਖਰਚਾ ਕੱਢਣਾ ਹੁੰਦਾ ਆ, ਠੀਕ ਆ? ਸੌਦਾ ਪੱਤਾ ਲਿਆ, ਦੁੱਧ ਲਿਆ, ਦਵਾਈਆਂ ਲਿਆ। ਮੇਰੀ ਕਿਹੜੀ ਪੰਜਾਹ ਹਜ਼ਾਰ ਰੁਪਈਆ ਤਨਖਾਹ ਆ ਜਿਹੜੇ ਮੈਂ ਇੰਨੇ ਖਰਚੇ ਕਰੀ ਜਾਵਾਂ?
ਵੇ ਜੇ ਤੂੰ ਖੁੱਲੇ ਖਰਚੇ ਨਹੀਂ ਕਰ ਸਕਦਾ ਤੇ ਫਿਰ ਮੈਂ ਗਿਆਰਾਂ ਸੌ ਦਾ ਕੀ ਕਰਾਂ? ਗਿਆਰਾਂ ਸੌ ਦੇ ਨਾਲ ਕੁੜੀ ਨੂੰ ਸੰਧਾਰਾ ਦਿੱਤਾ ਜਾਊਗਾ?
ਮੰਮੀ, ਮੈਨੂੰ ਨਹੀਂ ਜੀ ਇਸ ਗੱਲ ਦਾ ਪਤਾ, ਮੇਰੇ ਕੋਲ ਤੇ ਗਿਆਰਾਂ ਸੌ ਹੀ ਜੇ, ਜਿੱਦਾਂ ਵੀ ਸਾਰਨਾ ਨਾ ਇਹਨਾਂ ਪੈਸਿਆਂ ਨਾਲ ਸਾਰੋ।
ਨਵ, ਕੀ ਗੱਲ ਹੋ ਗਈ? ਐਵੇਂ ਕਾਹਤੋਂ ਮੰਮੀ ਨਾਲ ਬੋਲੀ ਜਾਣ ਡੇ ਜੇ?
ਉਹ ਕਿਰਨ, ਬੋਲਣਾ ਕੀ ਆ ਯਾਰ, ਮੰਮੀ ਕਹਿਣ ਡੇ ਭੈਣ ਨੂੰ ਸੰਧਾਰਾ ਦੇ ਕੇ ਆਉਣਾ ਆ ਤੇ ਮੈਨੂੰ ਪੰਜ ਛੇ ਹਜ਼ਾਰ ਰੁਪਈਆ ਚਾਹੀਦਾ ਹੈ, ਤੇ ਮੈਂ ਕਿਹਾ ਮੇਰੇ ਕੋਲ ਤੇ ਸਿਰਫ ਗਿਆਰਾਂ ਸੌ ਰੁਪਈਆ ਹੈਗਾ ਆ, ਇਹਦੇ ਨਾਲ ਤੁਸੀਂ ਸਾਰ ਲਓ, ਤੇ ਮੰਮੀ ਕਹਿੰਦੇ ਇੰਨੇ ਪੈਸਿਆਂ ਨਾਲ ਸਰਨਾ ਨਹੀਂ ਆ।
ਅੱਛਾ, ਤੇ ਇਹ ਗੱਲ ਆ। ਤੇ ਮੰਮੀ ਜੀ, ਤੁਸੀਂ ਏਦਾਂ ਕਰੋ ਹਾਂ, ਜਿਹੜਾ ਮੇਰਾ ਵੀਰ ਸੰਧਾਰਾ ਦੇ ਕੇ ਗਿਆ ਵਾ, ਤੁਸੀਂ ਉਹੀ ਸੰਧਾਰਾ ਦੀਦੀ ਨੂੰ ਦਿਓ ਜਾ ਕੇ। ਮੈਂ ਕਿਹੜਾ ਕੱਲੀ ਨੇ ਸਾਰਾ ਕੁਝ ਖਾ ਜਾਣਾ ਵਾ।
ਅੱਛਾ, ਅਸੀਂ ਹੁਣ ਤੇਰੇ ਪੇਕਿਆਂ ਵਾਲਾ ਸੰਧਾਰਾ ਆ ਕੇ ਕੁੜੀ ਨੂੰ ਦੇ ਦਈਏ?
ਮੰਮੀ, ਫਿਰ ਕੀ ਹੋ ਜਾਊਗਾ? ਤੁਸੀਂ ਆਪ ਹੀ ਵੇਖੋ, ਗਿਆਰਾਂ ਸੌ ਦਾ ਤਾਂ ਸਿਰਫ ਇੱਕ ਸੂਟ ਹੀ ਆਉਣਾ ਵਾ ਤੇ ਬਾਕੀ ਸਮਾਨ ਤੁਸੀਂ ਕਿੱਥੋਂ ਲੈ ਜਾਓਗੇ?
ਮੰਮੀ, ਕਿਰਨ ਸਹੀ ਗੱਲ ਕਹਿਣ ਡਈ ਆ। ਇਹਦੇ ਭਰਾ ਵਾਲਾ ਸੰਧਾਰਾ ਨਾ ਉਹ ਜਾ ਕੇ ਤੇ ਭੈਣ ਨੂੰ ਦੇਵੋ, ਨਹੀਂ ਤੇ ਤੁਹਾਨੂੰ ਵੀ ਪਤਾ ਆ ਵੀ ਇਹੋ ਗਿਆਰਾਂ ਸੌ ਰੁਪਈਆ ਤੇ ਘਰ ਹੈਗਾ ਆ, ਤੇ ਜੇ ਤੁਸੀਂ ਇਹ ਵੀ ਖਰਚ ਲਿਆ ਤੇ ਕੱਲ ਨੂੰ ਘਰੇ ਕੋਈ ਲੋੜ ਪੈ ਗਈ ਤੇ ਫਿਰ ਪੈਸੇ ਕਿੱਥੋਂ ਲਿਆਓਗੇ ਤੁਸੀਂ?
ਹਾਂ ਪੁੱਤ, ਗੱਲ ਤੇ ਵੈਸੇ ਤੇਰੇ ਵਾਲੀ ਸਹੀ ਆ।
ਹਾਂਜੀ ਮੰਮੀ, ਤੁਸੀਂ ਏਦਾਂ ਕਰੋ, ਜਿਹੜਾ ਮੇਰਾ ਵੀਰ ਸਮਾਨ ਦੇ ਕੇ ਗਿਆ ਨਾ, ਉਹ ਤੁਸੀਂ ਸਾਰਾ ਸਮਾਨ ਨਾ ਦੀਦੀ ਨੂੰ ਦੇ ਆਓ ਜਾ ਕੇ। ਜਦੋਂ ਸਾਡੇ ਕੋਲ ਜ਼ਿਆਦਾ ਪੈਸੇ ਆ ਜਾਣਗੇ, ਆਪਾਂ ਹੋਰ ਸਮਾਨ ਦੇ ਆਵਾਂਗੇ ਦੀਦੀ ਨੂੰ।
ਸਹੀ ਗੱਲ ਆ ਮੰਮੀ, ਇਦਾਂ ਹੀ ਆਪਾਂ ਕਰੀਏ, ਨਾਲੇ ਸੰਧਾਰਾ ਵੀ ਦਿੱਤਾ ਜਾਊਗਾ ਤੇ ਨਾਲੇ ਪੈਸਿਆਂ ਵੱਲੋਂ ਵੀ ਸਰ ਜਾਊਗਾ।
ਚੱਲ ਠੀਕ ਹੈ ਪੁੱਤ, ਇਦਾਂ ਹੀ ਕਰ ਲੈਨੇ ਆ।
ਹਾਂਜੀ ਮੰਮੀ, ਨਾਲੇ ਤੁਸੀਂ ਇੱਕ ਗੱਲ ਨੋਟ ਕੀਤੀ? ਤੁਸੀਂ ਸਾਰਾ ਦਿਨ ਕਿਰਨ ਨੂੰ ਨਿੰਦਦੇ ਰਹਿੰਦੇ ਜੇ, ਕਦੇ ਇਹਦੇ ਪੇਕਿਆਂ ਨੂੰ ਨਿੰਦਦੇ ਰਹਿੰਦੇ ਜੇ, ਤੇ ਕੱਲ ਉਹਦਾ ਭਰਾ ਜਿਹੜਾ ਸੰਧਾਰਾ ਦੇ ਕੇ ਗਿਆ ਸੀ, ਤੁਸੀਂ ਉਹਦੇ ਵਿੱਚ ਵੀ ਵੀਹ ਨੁਕਸ ਕੱਢੇ। ਤੇ ਹੁਣ ਵੇਖ ਲਓ ਕਿੱਡਾ ਵੱਡਾ ਦਿਲ ਆ ਕਿਰਨ ਦਾ, ਇਹ ਕਹਿਣ ਡਈ ਆ ਮੇਰਾ ਸੰਧਾਰਾ ਲੈ ਜਾਓ ਤੇ ਜਾ ਕੇ ਦੀਦੀ ਨੂੰ ਦੇਵੋ।
ਹਾਂ ਪੁੱਤ, ਸਹੀ ਗੱਲ ਹੈ ਤੇਰੇ ਵਾਲੀ, ਮੇਰਾ ਹੀ ਕਸੂਰ ਆ। ਮੈਂ ਤੇ ਇਹ ਭੁੱਲ ਹੀ ਗਈ ਵੀ ਕਿਰਨ ਮੇਰੀ ਨੂੰਹ ਆ ਤੇ ਮੈਨੂੰ ਇਹਦੇ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ। ਮੈਂ ਲੋਕਾਂ ਦੀ ਨੂੰਹਾਂ ਦੀ ਸਿਫਤਾਂ ਕਰਦੀ ਰਹੀ ਤੇ ਆਪਣੀ ਨੂੰਹ ਦੀ ਐਵੇਂ ਬਖਤੋਈਆਂ ਕਰਦੀ ਰਹੀ।
ਉਹ ਚਲੋ ਕੋਈ ਗੱਲ ਨਹੀਂ ਮੰਮੀ, ਛੱਡੋ ਇਹਨਾਂ ਗੱਲਾਂ ਨੂੰ ਤੇ ਜਾ ਕਿਰਨ, ਜਾ ਕੇ ਤਿਆਰ ਹੋ ਤੇ ਆਪਾਂ ਦੋਵੇਂ ਜਾਣੇ ਜਾ ਕੇ ਤੇ ਭੈਣ ਨੂੰ ਸੰਧਾਰਾ ਦੇ ਕੇ ਆਉਂਦੇ ਆ।
ਚਲੋ ਠੀਕ ਹੈ ਨਾ।
ਹਾਂ ਚਲੋ ਠੀਕ ਆ ਮੰਮੀ, ਆਪਾਂ ਤਿਆਰ ਹੋਈਏ ਜਾ ਕੇ ਫਿਰ।
ਚੰਗਾ ਪੁੱਤ।
ਹਾਂਜੀ ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਸਾਉਣ ਦਾ ਮਹੀਨਾ ਚੱਲਣ ਡਿਆ ਆ ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਜਿੰਨਾ ਘਰਾਂ ਦੇ ਵਿੱਚ ਸੱਸਾਂ ਨੂੰਹਾਂ ਨਾਲ ਇਦਾਂ ਕਰਦੀਆਂ ਆ, ਉਹਨਾਂ ਘਰਾਂ ਦੇ ਵਿੱਚ ਇਦਾਂ ਸਭ ਕੁਝ ਹੋਣਾ ਬੰਦ ਹੋ ਜੇ। ਤੇ ਇਹਦੇ ਨਾਲ ਨਾਲ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਜੇ, ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ ਮਿਸਟਰ ਐਂਡ ਮਿਸਸ ਕਾਲੋਂ ਤੇ ਕਿਰਨਵੀਰ ਕਾਲੋਂ। ਦੂਜੀ ਗੱਲ ਇੱਕ ਇਹ ਆ ਵੀ ਆਪਣੀ ਵੀਡੀਓ ਦੇ ਥੱਲੇ ਨਾ ਇੱਕ ਲਿੰਕ ਲੰਗਾ ਲੱਗਾ ਹੁੰਦਾ ਆ, ਜਿਹਦੇ ਵਿੱਚ ਆਪਾਂ ਸੂਟਾਂ ਦੇ ਲਿੰਕ ਦਿੱਤੇ ਆ। ਕੋਈ ਭੈਣ ਸੂਟ ਖਰੀਦਣਾ ਚਾਹੁੰਦੀ ਹੋਵੇ ਤੇ ਉਹਨਾਂ ਲਿੰਕਾਂ ਨੂੰ ਓਪਨ ਕਰਕੇ ਤੇ ਸੂਟ ਖਰੀਦ ਸਕਦੀ ਆ। ਤੇ ਬਾਕੀ ਹਰ ਵੀਡੀਓ ਥੱਲੇ ਲੱਗਾ ਆ, ਤੇ ਜਰੂਰ ਵੀਡੀਓ ਨੂੰ ਇੱਕ ਵਾਰ ਜਾ ਕੇ ਤੇ ਚੈੱਕ ਜਰੂਰ ਕਰ ਲਿਓ ਸਾਰੀਆਂ ਵੀਡੀਓ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।